ਤੇ ਉਦੋਂ ਆਖਦੇ ਭਾਂ ਆਰੀਆਂ ਵਾਲਾ ਫੜਾ ਆ ਗਿਆ, ਉਹ ਫਲਾਨੇ ਕੋਲ ਆ, ਦੋ ਦਿਨ ਮਗਰੋਂ ਵੱਢ ਲਾਂਗੇ ਤੇ ਮੌਜ ਹੀ ਆ, ਉਹ ਮਿੰਟ 'ਚ ਹੀ ਵੱਢ ਦਿੰਦੀਆਂ।
ਅੱਛਾ, ਪਹਿਲਾਂ ਜਿਹੜਾ ਮ- ਫਲਾ ਹੁੰਦਾ ਸੀ, ਉਹ ਹੁੰਦਾ ਸੀਗਾ ਆਪਣਾ ਤੇਰੇ ਦਾ ਕੱਲ ਕੱਲੇ ਕੱਲੇ ਬੇਰੀ ਦਾ।
ਬੇਰੀ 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 ਦਾ ਬੇਰੀ ਦਾ, ਹਾਂ।
ਉਦੋਂ ਬਾਅਦ ਆਰੀਆਂ ਲਾਉਣ ਲੱਗ ਗਏ।
ਆ ਆਰੀਆਂ ਵਾਲੇ ਫੜੇ ਜਦੋਂ ਆ ਗਏ, ਫੇਰ ਆ ਆਖਣ ਲੱਗ ਗਏ ਭਾਵੇਂ ਨਾ ਐਵੇਂ ਮੱਥਾ ਮਾਰਦੇ ਫਿਰੇ ਬੇਰੀਆਂ ਤੇ, ਤੇ ਉਹ ਦੋ ਦਿਨ ਮਗਰੋਂ ਕੁਤਰ ਲੈਂਦੇ ਲਾਂਗਾ, ਤੇ ਜਿਹਨੇ ਬੇਰੀਆਂ ਵਾਲਾ ਲਿਆਂਦਾ ਹੁੰਦਾ ਉਹ ਦੂਜਾ ਫੜਾ ਫੇਰ ਆਪਣਾ ਉਹਨੂੰ ਚਲਾਉਂਦੇ।
ਅੱਛਾ।
ਹਾਂ
ਪਹਿਲਾਂ ਫਿਰ ਉਹ- ਉਹਦੇ ਉਹਨੂੰ ਕਹਿਣ ਲੱਗ ਗਏ ਵਧੀਆ ਫਲਾ ਹੈ ਨਾ।
ਹਾਂ, ਇਹ ਫੜਾ ਵਧ ਗਿਆ। ਉਦੋਂ ਬਾਅਦ ਫੇਰ ਆ ਗਈ ਕੱਲੀ ਧੜ ਲਾਉਣ ਵਾਲਾ ਹੜੰਬਾ।
ਅੱਛਾ।
ਆਂਹਦੇ ਆ ਯਾਰ ਹੁਣ ਤਾਂ ਮੌਜ ਹੀ ਬਣ ਗਈ।
ਉਹ ਸਾਰਾ ਕੁਝ ਵਿੱਚ ਹੀ ਕੁਤਰਦਾ ਸੀ?
ਹਾਂ, ਸਾਰਾ ਕੁਛ ਵਿੱਚ ਹੀ। ਮੇਰੇ ਚਾਚੇ ਦੀ ਸੀ ਕਣਕ ਇੱਥੇ, ਮੈਂ ਤੈਨੂੰ ਦੱਸਾਂ, ਸਾਰੀ ਗੇਤੀ ਕਣਕ ਤੈਨੂੰ ਮੈਂ ਉਹ ਵੀ ਵਿੱਚ ਭਰ ਦਿੰਦਾ।
ਅੱਛਾ।
ਚਾਚੇ ਦੀ ਗੱਲ ਬਾਹਲੇ ਚਿਰ ਦੀ ਹੈ।
ਅੱਛਾ।
ਉਹ ਚਾਚੇ ਦੀ ਕਣਕ ਸੀਗੀ ਗੇਤੀ ਆ, ਪੂਰਨ ਚਾਚਾ ਮੇਰਾ ਜੀ ਕੋਲ।
ਹਾਂ।
ਆਦੇ ਕੇ ਨਾ ਇਹਦੇ ਵੱਢ ਕੇ ਨਾ ਤੇ ਆਦਾ ਭਾਵੇਂ ਮੇਰੇ ਬੰਨੀਓ ਤਾਂ ਨਾ ਦੋ ਦੋ ਸੇਰ ਦੇ ਗੜੇ ਪਈ ਜਾਣ ਤੇ ਕੋਈ ਗੱਲ ਨਹੀਂ, ਆਦਾ ਮੈਂ ਤਾਂ ਵੱਢ ਲਈ।
ਹੂੰ। ਅੱਛਾ।
ਸਾਰਿਆਂ ਨੇ ਵਿਚਾਰ ਕਰੀ, ਇਹਨੇ ਵੱਢ ਲਿਆਂਦੀ।
ਹੂੰ।
ਵੱਢ ਕੇ ਇੱਥੇ ਆਪਣਾ ਜਿੱਥੇ ਆ ਆਪਣਾ ਮਹਿਮੇ ਕਾ ਘਰ ਆ, ਮਹਿਮੇ ਕਾ ਘਰ ਆ ਜਿੱਥੇ,
ਮਹਿਮਾ, ਹਾਂ, ਨਛੱਤਰ ਕੇ।
ਹਾਂ ਹਾਂ, ਇੱਥੇ ਤਿੰਨ ਧੜਾਂ ਲਾ ਲਈਆਂ।
ਠੀਕ ਆ, ਠੀਕ ਆ। ਅੱਛਾ।
ਤਿੰਨ ਧੜਾਂ ਲਾ ਲਈਆਂ ਤੇ ਉਹ ਘਰਾ ਹੈਗਾ ਡੂੰਘਾ ਇੱਧਰਲਾ ਮਾਨ ਵਾਲਾ ਸੀਗਾ ਉਦੋਂ।
ਹੂੰ।
ਤੇ ਰਾਤ ਨੂੰ ਚਾਰ ਕੁ ਵਜੇ ਟੁੱਟ ਗਿਆ ਸੂਆ।
ਅੱਛਾ।
ਸੂਆ ਟੁੱਟ ਗਿਆ, ਫਿਰ ਛਾਪੜੀ ਤਾਂ ਤੇਰੀ ਵੇਖੀ ਆ, ਫਿਰ ਛਾਪੜੀ ਦੇ ਵਿੱਚ ਸਾਰੀ ਲੈ ਗਿਆ, ਸਾਥੋਂ ਫੜਿਆ ਨਾ ਰਹੇ, ਕੰਧ ਨਾ ਮਾਰੇ ਟੱਕਰ।
ਹੂੰ।
ਮੈਂ ਜਰਨੈਲ ਨੂੰ ਆਖਿਆ, ਜਰਨੈਲ ਫਸਲ ਤਾਂ ਫੇਰ ਹੋ ਜੂ, ਇਹਨੂੰ ਚਿੰਬੜੋ ਇਹਨੂੰ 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 ਚੱਲ ਪੜੇ, ਹਾਏ ਓਏ ਕਰੀ ਜਾਵੇ।
ਹੂੰ। ਸਹੀ ਗੱਲ ਆ।
ਪੁੱਤ ਦੇ ਮਾਂ ਪਿਓ ਦੇ ਕੋਲੇ ਖੜਿਆਂ ਤੋਂ ਜਿਵੇਂ ਪੁਲਿਸ ਵਾਲੇ ਲੈ ਜਾਂਦੇ ਨਾ ਪੁੱਤ ਨੂੰ, ਮੇਰਾ ਕੋਈ ਫੋਹ ਨਹੀਂ ਪਿਆ, ਮੇਰੀ ਸਾਰੀ ਕਣਕ ਲੈ ਗਿਆ ਚੱਕ ਕੇ।
ਅੱਛਾ ਅੱਛਾ, ਠੀਕ ਆ।
ਐਂ ਆ ਨਾ, ਉਹ ਮਾੜਾ ਬਾਕ ਨਾ ਕੱਢੇ, ਜੇ ਚੰਗਾ ਨਾ ਨਾ ਸੁਣੇ ਤੇ ਮਾੜਾ ਵੀ ਨਾ ਕੱਢੇ, ਚੁੱਪ ਕਰ ਜੇ।
ਠੀਕ। ਹੂੰ। ਸਿਆਣੀ ਗੱਲ ਆ, ਸਿਆਣੀ ਗੱਲ।
ਪਰ ਚੁੱਪ ਨਾ ਆਉਂਦੀ ਨਹੀਂ। ਫਿਰ ਉਹ ਕਿਸੇ ਦੀ ਮੇਰੇ ਵਰਗੇ ਦੀ ਸੀਗੀ ਕਣਕ, ਕੋਈ ਗਵਾਂਢੀ ਸੀਗਾ ਚੋਰ, ਤੇ ਉਹ ਲੈ ਗਿਆ ਚੱਕ ਕੇ।
ਹੂੰ। ਅੱਛਾ। ਹਾਂ।
ਵੀਹ ਕੁ ਮਣ ਕਣਕ ਸੀ, ਵੀਹ ਕੁ ਮਣ ਲੈ ਗਿਆ ਚੱਕ ਕੇ ਉਹ।
ਹੂੰ।
ਤੇ ਉਹ ਉਹਨਾਂ ਦੀਆਂ ਬੁੜੀਆਂ ਕਰੀ ਜਾਣਾ, ਕਣਕ ਚੱਕਣ ਵਾਲਿਆ ਤੇਰੇ ਪੁੱਤ ਮਰ ਜਾਣਾ।
ਅੱਛਾ।
ਕਣਕ ਚੱਕਣ ਵਾਲਾ ਉਹ ਸੀਗਾ, ਉਹ ਆਦਾ ਕਿ ਰਾਜ ਦੇ ਖਾਂਦੇ ਮਰਨਗੇ ਤਾਂ ਮਰਨ ਦੇ, ਮੇਰੇ ਤਾਂ ਭੁੱਖੇ ਕੋਈ ਮਰਦੇ ਨਹੀਂ, ਭੁੱਖੇ ਤੁਹਾਡੇ ਤੁਹਾਡੇ ਮਰਨਗੇ, ਤੁਹਾਡੇ ਮਰਨਗੇ ਭੁੱਖੇ।
ਹਾਂ।
ਆਦਾ ਕਿ ਰਾਜ ਦੇ ਖਾਂਦੇ ਮਰਨਗੇ ਤਾਂ ਜਾਂ ਮਰੀ ਜਾਂਦੇ ਆ ਕੇ।
ਹਾਂ। ਅੱਛਾ।
ਐ ਹੁੰਦਾ ਹੈ।
ਹੂੰ।
ਕਿਉਂ ਵੀ ਚੋਰ ਵੀ ਹੁਣ ਉਹ ਨਾਲ ਦੀ ਨਾਲ ਗੱਲ ਤਿਆਰ ਰੱਖਦੇ ਆ ਕਿ ਨਹੀਂ?
ਐਵੇਂ ਆ, ਸਹੀ ਗੱਲ। ਹਾਂ ਹਾਂ।
ਹਾਂ ਹਾਂ ਹਾਂ
ਫੇਰ ਜਿਹੜੇ ਇਹ ਆਰੀਆਂ ਵਾਲੇ ਫਲਿਆਂ ਤੋਂ ਬਾਅਦ ਦੂਜਾ ਆਇਆ ਟੋਕਾ, ਹਨਾ?
ਹਾਂ। ਉਦੋਂ ਬਾਅਦ ਆਈ ਹੈ ਕੱਲੀ, ਉਹ ਲਾਉਂਦੇ ਤੂੜੀ ਉਹਦੇ ਨਾਲ, ਤੁੰਗਲੀਆਂ ਨਾਲ ਅੱਧ ਸੈਂਡ ਜਿਹਾ ਬਣਾ ਦਿੰਦੇ ਸੀ, ਚੱਲ ਆਦੇ ਮੌਜ ਬਣ ਗਈ।
ਅੱਛਾ।
ਉਦੋਂ ਬਾਅਦ ਫੇਰ ਆਈ ਆ ਜਮਾਂ ਨਖੇਰ ਦਾਣੇ ਕਰਨ ਵਾਲੀ ਤਾਂ।
ਨਹੀਂ, ਟੋਕੇ ਤੋਂ ਬਾਅਦ ਜਿਹੜਾ ਟੋਕਾ ਸੀਗਾ।